ਅੱਛਾ, ਕੀ ਮਾਮਲਾ ਹੈ? ਤੁਸੀਂ ਚਾਰ ਬੰਦੇ ਇੱਥੇ ਲੈ ਕੇ ਆਏ ਫਗਵਾੜਾ ਸਿਵਲ ਹਸਪਤਾਲ 'ਚ।
ਹਾਂਜੀ ਸਰ, ਮੈਂ E M T Sukhmanjit Singh, civil hospital Phagwara. Sir, ਸਾਨੂੰ ਕਾਲ ਆਈ ਸੀ ਕਿ ਹੁਸ਼ਿਆਰਪੁਰ ਰੋਡ ਆਪਣਾ ਰੋਮੀ ਢਾਬੇ ਦੇ ਕੋਲ ਕੋਈ ਐਕਸੀਡੈਂਟ ਹੋਇਆ ਸੀਗਾ, ਜਿਹੜਾ ਕਿ ਇੱਕ ਨਾ ਟਰਾਲੀ ਦੇ ਨਾਲ, ਇਹ ਆਟੋ 'ਤੇ ਜਾਂਦੇ ਪਏ ਸੀਗੇ, ਚਾਰ ਜਣੇ ਸੀਗੇ ਟੋਟਲ, ਉਹ ਟਰਾਲੀ ਦੇ ਨੀਚੇ ਆ ਗਏ। ਅ, ਤੂੜੀ ਵਾਲੀ ਟਰਾਲੀ ਸੀਗੀ।
ਤੇ ਕੋਈ ਗੱਡੀ ਵਗੈਰਾ ਵੀ ਸੀ ਸਰ ਵਿੱਚ?
ਹਾਂਜੀ ਸਰ, ਇੱਕ ਗੱਡੀ ਸੀਗੀ ਬਰੀਜ ਆ, ਜਿਹਦੇ ਨਾਲ ਐਕਸੀਡੈਂਟ ਹੋ ਗਏ ਤੇ ਟਰਾਲੀ ਜਿਹੜੀ ਇਹਨਾਂ ਦੇ ਉੱਪਰ ਪਲਟ ਗਈ ਤੇ ਜਿਹਦੇ ਵਿੱਚ ਤਿੰਨ ਪੇਸ਼ੈਂਟ ਸੀਗੇ ਜਿਹੜੇ ਡੈੱਡ ਹੋ ਗਏ ਤੇ ਇੱਕ ਠੀਕ ਆ ਪੇਸ਼ੈਂਟ, ਉਹ ਇੱਥੇ ਆਪਣਾ ਸਿਵਲ ਹਸਪੀਟਲ ਦੀ ਐਮਰਜੈਂਸੀ 'ਚ ਆਪਾਂ ਲੈ ਕੇ ਆਏ ਉਹਨਾਂ ਨੂੰ।
ਹਾਂਜੀ ਸਰ, ਇੱਕ ਰੋਮੀ ਢਾਬੇ ਦੇ ਅੱਗੇ ਐਕਸੀਡੈਂਟ ਹੋਇਆ।
ਹਾਂਜੀ, ਨੀਅਰ ਰੋਮੀ ਢਾਬਾ, ਹੁਸ਼ਿਆਰਪੁਰ ਫਗਵਾੜਾ ਰੋਡ 'ਤੇ ਐਕਸੀਡੈਂਟ ਹੋਇਆ। ਚਾਰ ਸਾਡੇ ਕੋਲ ਇੱਕ ਸੌ ਅੱਠ 'ਤੇ ਚਾਰ ਮਰੀਜ਼ ਲੈ ਕੇ ਆਏ ਸੀ। ਤਿੰਨ ਉਹਦੇ ਵਿੱਚੋਂ ਬਰੋਡ ਡੈਡ ਸੀ, ਕ੍ਰਸ਼ ਇੰਜਰੀ ਹੋਈ ਸੀ ਉਹਨਾਂ ਦੇ। ਉਹ ਆਯਾਂਸ਼ ਇੱਕ ਡੇਢ ਸਾਲ ਦਾ ਬੱਚਾ ਸੀ, ਸੁਨੀਤਾ ਅਤੇ ਪੱਪੂ। ਇੱਕ ਸੰ ਸੰਜੀਵ ਸੰਜੀਵ ਯਾਦਵ ਪੇਸ਼ੈਂਟ ਸੀ, ਉਹ ਉਹ ਠੀਕ ਸੀ, ਥੋੜ੍ਹੀ ਕ੍ਰਸ਼ ਇੰਜਰੀ ਸੀ ਉਹਦੇ ਰਾਈਟ ਆਰਮ 'ਤੇ ਅਤੇ ਹੋਰ ਥੋੜ੍ਹੀਆਂ ਮਾਈਨਰ ਇੰਜਰੀ ਸੀਗੀਆਂ, ਉਹਨੂੰ ਅੱਗੇ ਰੈਫਰ ਕਰ ਦਿੱਤਾ ਸੀ ਆਪਾਂ ਆਪਣੇ ਜਲੰਧਰ ਡਿਸਟ੍ਰਿਕਟ ਹਸਪੀਟਲ Jalandhar.
ਅਤੇ ਸਰ, ਰੈਫਰ ਕਿੱਥੇ ਕੀਤਾ sir?
Jalandhar district hospital Jalandhar.
Sir, ਕਰੀਬ ਸਾਢੇ ਬਾਰਾਂ ਵਜੇ ਸਾਨੂੰ ਇਤਲਾਹ ਮਿਲੀ ਕਿ ਰੋਮੀ ਢਾਬੇ ਦੇ ਨਜ਼ਦੀਕ ਐਕਸੀਡੈਂਟ ਹੋਇਆ ਕਾਰ ਦਾ ਤੇ ਈ ਰਿਕਸ਼ਾ ਦਾ ਤੇ ਟਰੈਕਟਰ ਟਰਾਲੀ ਦਾ। ਉੱਥੇ ਅਸੀਂ ਮੈਂ ਮੌਕੇ 'ਤੇ ਪਹੁੰਚਿਆ ਸਮੇਤ ਪੁਲਿਸ ਪਾਰਟੀ ਤੇ ਦੇਖਿਆ ਕਿ ਉੱਥੇ ਕਾਰ ਬਰੀਜਾ ਤੇ ਈ ਰਿਕਸ਼ਾ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ ਸੀ ਤੇ ਮੌਕੇ 'ਤੇ ਸਰਚ ਕੀਤੀ। ਫਿਰ ਅਸੀਂ ਹਸਪੀਟਲ ਪਹੁੰਚੇ, ਸਰਕਾਰੀ ਹਸਪੀਟਲ ਫਗਵਾੜੇ। ਉੱਥੇ ਤਿੰਨ ਤਿੰਨ ਵਿਅਕਤੀ ਦੀ ਮੌਤ ਹੋ ਚੁੱਕੀ ਸੀ, ਜਿਹਦੇ ਵਿੱਚ ਪਤੀ, ਪਤਨੀ ਤੇ ਉਹਨਾਂ ਦਾ ਇੱਕ ਬੱਚਾ ਸੀ ਡੇਢ ਸਾਲ ਦਾ। ਇੱਕ ਬੰਦਾ ਉਹ ਜ਼ਖਮੀ ਸੀ, ਉਹਨੂੰ ਡਾਕਟਰ ਨੂੰ ਪੁੱਛਿਆ ਗਿਆ, ਉਹਨਾਂ ਆਖਿਆ ਮੈਂ ਉਹਨਾਂ ਨੂੰ ਰੈਫਰ ਕਰਤਾ ਗਿਆ ਜਲੰਧਰ ਦਾ।
ਅਤੇ ਸਰ, ਜਿਹੜੇ ਵਿਅਕਤੀ ਮਰੇ ਆ, ਡੈਥ ਡੈਥ ਹੋਈ ਆ, ਉਹ ਕਿ- ਕਿਸ ਚੀਜ਼ ਦੇ ਉੱਪਰ ਸਵਾਰ ਸੀਗੇ?
ਉਹ ਈ ਰਿਕਸ਼ਾ ਦੇ ਸਵਾਰ ਸੀ ਤੇ ਮੰਨ ਦਾ ਨਾਮ ਪੱਪੂ ਜਾਦਵ ਹੈ, ਇੱਕ ਉਹਦੀ ਪਤਨੀ ਸੁਨੀਤਾ ਤੇ ਇੱਕ ਬੱ- ਉਹਨਾਂ ਦਾ ਬੱਚਾ ਡੇਢ ਸਾਲ ਦਾ ਇਆਨ।
ਅਤੇ ਸਰ, ਇਹ ਮਤਲਬ ਕਿ ਕਿੱਦਾਂ ਹੋਇਆ ਐਕਸੀਡੈਂਟ? ਕਿਹੜੀ ਮਤਲਬ ਕਿ ਟਰੱਕ ਦੇ ਵਿੱਚ, ਕਾਰ ਦੇ ਵਿੱਚ, ਇਹ ਕਿੱਦਾਂ ਹੋਇਆ ਐਕਸੀਡੈਂਟ?
ਸਭ ਮੌਕੇ ਤੇ ਦੇਖਿਆ, ਕੋਈ ਮੌਕੇ ਤੇ ਗਵਾਹ ਤੋਂ ਕੋਈ ਮਿਲਿਆ ਨਹੀਂ ਮੈਨੂੰ- ਮੈਨੂੰ ਜੋ ਮੈਂ ਦੇਖਿਆ ਕਿ ਅੱਗੇ ਟਰੈਕਟਰ ਟਰਾਲੀ ਸੀ, ਉਹਦੇ ਪਿੱਛੇ ਕਾਰ, ਉਹ ਉਹਦੇ ਪਿੱਛੇ ਈ ਰਿਕਸ਼ਾ ਸੀ, ਉਹਦੇ ਪਿੱਛੇ ਕਾਰ ਦਾ ਐਕਸੀਡੈਂਟ ਹੋਇਆ।
Inspiring innovation, G N A University.